ਪਟਿਆਲਾ ਦੇ ਵਿੱਚ ਚਿੱਟੇ ਦੀ ਹੀ ਚੱਲ ਰਹੀਆਂ ਨੇ ਚੋਰੀਆਂ। 50 ਲੱਖ ਰੁਪਏ ਦੀ ਹੋਈ ਚੋਰੀ, ਤੋਪਖਾਨਾ ਮੋੜ ਤੋਂ ਰਾਸ਼ੀ ਲੈ ਕੇ ਹੋ ਗਏ ਫਰਾਰ। ਪੰਜਾਬ ਦੇ ਵਿੱਚ ਸਾਨੂੰ ਆਏ ਦਿਨ ਹੀ ਹਰੇਕ ਸ਼ਹਿਰ ਤੋਂ ਚੋਰੀ ਦੀਆਂ ਵਾਰਦਾਤਾਂ ਸੁਣਨ ਨੂੰ ਮਿਲਦੀਆਂ ਹੀ ਰਹਿੰਦੀਆਂ ਨੇ ਔਰ ਇਹ ਚੋਰੀ ਦੀਆਂ ਵਾਰਦਾਤਾਂ ਨੂੰ ਜੋ ਨੇ ਇਹ ਘਟਣ ਦਾ ਤਾਂ ਨਾਮ ਲੈ ਹੀ ਨਹੀਂ ਰਹੀਆਂ। ਇਸੇ ਤਰ੍ਹਾਂ ਦਾ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਦਿਨ ਦਿਹਾੜੇ ਪਟਿਆਲੇ ਦੇ ਤੋਪਖਾਨਾ ਮੋੜ ਤੋਂ 5 ਲੱਖ ਰੁਪਏ ਦੀ ਰਾਸ਼ੀ ਚੋਰੀ ਹੋ ਗਈ। ਦੁਕਾਨਦਾਰ ਦੀ ਮਿਹਨਤ ਦੀ ਕਮਾਈ ਨੂੰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ ਅਤੇ ਚੋਰੀ ਕਰਦੇ ਹੋਏ ਇਹ ਚੋਰ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਏ ਨੇ। ਦਿਨ ਦਿਹਾੜੇ ਬਾਜ਼ਾਰਾਂ ਨੂੰ ਵੀ ਇਹ ਚੋਰ ਨੇ ਜਿਹੜੇ ਉਹ ਨਹੀਂ ਬਖਸ਼ ਰਹੇ। ਘਰਾਂ ਦੀ ਤਾਂ ਬਹੁਤ ਦੂਰ ਦੀ ਗੱਲ ਹੈ ਕਿ ਘਰ ਤਾਂ ਸੇਫ ਹੈਗੇ ਹੀ ਨਹੀਂ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਾਜਕੁਮਾਰ ਹੈ।
ਰਾਜਕੁਮਾਰ ਜੀ, ਕੀ ਗੱਲ ਹੋਈ ਤੁਹਾਡੇ?
ਇੱਦਾਂ ਜੀ, ਬੇਟਾ ਕੋਈ 3:15 ਵਜੇ ਆਇਆ ਸੀਗਾ। ਰਾਹੁਲ ਹੈ ਬੇਟਾ ਦਾ ਨਾਮ, ਤੇ ਇੱਥੇ ਆਇਆ ਸੀਗਾ ਬਾਹਰ। ਮੈਂ ਉਹਨੂੰ ਕੋਈ ਕੰਮ ਕਿਹਾ ਹੋਇਆ ਸੀਗਾ। ਮੈਂ ਉਹਨੂੰ ਬਾਹਰੋਂ ਬਾਹਰ ਇੱਥੋਂ ਆਵਾਜ਼ ਮਾਰ ਕੇ ਕਹਿਤਾ ਸੀਗਾ, ਮੈਂ ਕਿਹਾ ਯਾਰ ਉਹ ਕੰਮ ਨਹੀਂ ਕਰਕੇ ਆ। ਮੈਨੂੰ ਉਹਨੇ ਦੱਸਿਆ ਨਹੀਂ ਵੀ ਪੇਮੈਂਟ ਐਕਟੀਵਾ 'ਚ ਪਈ ਹੈ, ਉਹ ਲੈ ਕੇ ਆਇਆ। ਉਹਦੀ ਕੋਈ ਟ੍ਰੇਡ ਫੇਅਰ ਲਗਾਉਂਦਾ ਉੱਥੇ ਬਾਹਰਲੇ ਮੁਲਕਾਂ 'ਚ, ਪੇਮੈਂਟ ਆਣੀ ਸੀ, ਕਿਸੇ ਨੂੰ ਦੇਣੀ ਵੀ ਸੀਗੀ। ਉਹ ਕਹਿੰਦਾ ਮੈਂ ਹੁਣੀ ਜਾਣਾ। ਐਕਟੀਵਾ ਬਾਹਰੋਂ ਬਾਹਰ ਲੈ ਕੇ ਨਾ ਉੱਥੇ ਚਲਾ ਗਿਆ, ਜਿਹੜਾ ਆਪਣਾ ਦੋ ਪਾਰਕਾਂ ਦੇ ਸਾਹਮਣੇ ਗਲੀ ਜਾਂਦੀ ਹੈ ਇੱਕ, ਬੋਤਲਾਂ ਵਾਲੀ ਗਲੀ ਕਰਨੀ ਹੈ, ਤੇ ਉੱਥੇ ਐਕਟੀਵਾ ਲਾ ਕੇ ਆਪਣੀ ਅੰਦਰ ਚਲਾ ਗਿਆ ਸੀਗਾ ਉਹ ਗਲੀ ਦੇ। ਤੇ ਮੈਨੂੰ ਉਹਨੇ ਫਿਰ ਬਾਅਦ ਚ ਉਹ ਡਿੱਗੀ ਉਹਨੇ ਸੰਭਾਲੀ ਹੋਣੀ, ਮੈਨੂੰ ਫੋਨ ਆਇਆ ਉਹਦਾ, ਉਹਦੇ ਪਾਪਾ ਮੈਂ ਪੇਮੈਂਟ ਲੈ ਕੇ ਆਇਆ ਸੀਗਾ 5 ਲੱਖ ਰੁਪਏ, ਤੇ ਇਹਦੇ 'ਚ ਤਾਂ ਕੁਛ ਹੈ ਹੀ ਨਹੀਂ। ਮੈਂ ਕਿਹਾ ਇੱਦਾਂ ਕਿਹਦੀ ਪੇਮੈਂਟ ਲੈ ਕੇ ਆਇਆ ਤੂੰ, ਕਿਹਦੀ ਹੈ? ਤਾਂ ਕਿਸੇ ਨੂੰ ਕਰਨੀ ਸੀਗੀ, ਮੇਰੀ ਸੀਗੀ ਪੇਮੈਂਟ। ਤੇ ਫਿਰ ਜਾ ਕੇ ਸਾਡੇ ਤਾਂ ਘਬਰਾਹਟ ਹੋ ਗਈ, ਇੰਨੇ ਪੈਸੇ ਤੂੰ ਲੈ ਕੇ ਆਇਆ, ਸਾਨੂੰ ਦੱਸਿਆ ਨਹੀਂ ਵੀ ਕਿਵੇਂ ਇਹ ਹੋ ਕਿਵੇਂ ਗਿਆ। ਤੇ ਉੱਥੇ ਫਿਰ ਅਸੀਂ ਭੱਜ ਨੱਠ ਕਰਕੇ ਕੈਮਰੇ ਕੁਮਰੇ ਤਲਾਸ਼ੇ, ਉਹਦੇ 'ਚ ਵੀਡੀਓ ਜਿਹੜੀ ਸਾਡੇ ਸਾਹਮਣੇ ਆਈ ਉੱਥੇ ਦੀ।
5 ਲੱਖ ਰੁਪਏ ਬੈਂਕ ਚੋਂ ਕਢਾ ਕੇ ਲਿਆਇਆ ਸੀਗਾ ਜੀ?
ਬੈਂਕ 'ਚੋਂ ਜੀ, ਛੋਟੀ ਬਾਰਾਂਦੜੀ PNB bank branch ਹੈਗੀ, ਉੱਥੋਂ ਲੈ ਕੇ ਆਇਆ ਸੀਗਾ ਇਹ।
ਤੇ ਜਿਹੜੇ ਫੋਟੋ 'ਚ ਆ ਰਿਹਾ ਵੀ ਇੱਕ ਬੰਦਾ ਜਿਹੜਾ ਉਹ ਲਿਫਾਫਾ ਲੈ ਕੇ ਜਾ ਰਿਹਾ, ਉਹੀ ਪੇਮੈਂਟ ਸੀ?
ਬਿਲਕੁਲ ਉਹੀ ਪੇਮੈਂਟ ਸੀ ਜੀ।
ਤੁਸੀਂ ਪੁਲਿਸ ਨੂੰ ਕੰਪਲੇਂਟ ਲਿਖਾਈ ਹੈ?
ਲਿਖਾਤੀ ਜੀ ਕੰਪਲੇਂਟ।
ਕੀ ਕਹਿੰਦੇ ਨੇ ਪੁਲਿਸ ਵਾਲੇ?
ਪੁਲਿਸ ਵਾਲੇ ਸਾਨੂੰ ਤਸੱਲੀ ਦਾ ਦਵਾ ਰਹੇ ਜੀ, ਅਸੀਂ ਕਾਰਵਾਈ ਕਰ ਰਹੇ ਹਾਂ। ਬੈਂਕ ਗਏ ਨੇ ਉਹ ਮੁੰਡੇ ਨੂੰ ਲੈ ਕੇ, ਕੈਮਰੇ ਉੱਥੇ ਦੇ ਜਿੰਨੇ ਵੀ ਰਸਤੇ 'ਚ ਹੈ ਉੱਥੇ ਦੇ ਬੈਂਕ ਦੇ, ਉਹ ਸਾਰੇ ਟੰਟੋਲ ਰਹੇ ਨੇ ਉੱਥੇ ਦੇ। ਉਹਦੇ ਆਧਾਰ 'ਤੇ ਸਾਨੂੰ ਵਿਸ਼ਵਾਸ ਦਵਾ ਰਹੇ ਹਾਂ ਵੀ ਕਾਰਵਾਈ ਕਰ ਰਹੇ ਹਾਂ।
ਪਟਿਆਲਾ ਦੇ ਵਿੱਚ ਚਿੱਟੇ ਦੀ ਹੀ ਚੱਲ ਰਹੀਆਂ ਨੇ ਚੋਰੀਆਂ। 50 ਲੱਖ ਰੁਪਏ ਦੀ ਹੋਈ ਚੋਰੀ, ਤੋਪਖਾਨਾ ਮੋੜ ਤੋਂ ਰਾਸ਼ੀ ਲੈ ਕੇ ਹੋ ਗਏ ਫਰਾਰ। ਪੰਜਾਬ ਦੇ ਵਿੱਚ ਸਾਨੂੰ ਆਏ ਦਿਨ ਹੀ ਹਰੇਕ ਸ਼ਹਿਰ ਤੋਂ ਚੋਰੀ ਦੀਆਂ ਵਾਰਦਾਤਾਂ ਸੁਣਨ ਨੂੰ ਮਿਲਦੀਆਂ ਹੀ ਰਹਿੰਦੀਆਂ ਨੇ ਔਰ ਇਹ ਚੋਰੀ ਦੀਆਂ ਵਾਰਦਾਤਾਂ ਨੂੰ ਜੋ ਨੇ ਇਹ ਘਟਣ ਦਾ ਤਾਂ ਨਾਮ ਲੈ ਹੀ ਨਹੀਂ ਰਹੀਆਂ। ਇਸੇ ਤਰ੍ਹਾਂ ਦਾ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਦਿਨ ਦਿਹਾੜੇ ਪਟਿਆਲੇ ਦੇ ਤੋਪਖਾਨਾ ਮੋੜ ਤੋਂ 5 ਲੱਖ ਰੁਪਏ ਦੀ ਰਾਸ਼ੀ ਚੋਰੀ ਹੋ ਗਈ। ਦੁਕਾਨਦਾਰ ਦੀ ਮਿਹਨਤ ਦੀ ਕਮਾਈ ਨੂੰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ ਅਤੇ ਚੋਰੀ ਕਰਦੇ ਹੋਏ ਇਹ ਚੋਰ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਏ ਨੇ। ਦਿਨ ਦਿਹਾੜੇ ਬਾਜ਼ਾਰਾਂ ਨੂੰ ਵੀ ਇਹ ਚੋਰ ਨੇ ਜਿਹੜੇ ਉਹ ਨਹੀਂ ਬਖਸ਼ ਰਹੇ। ਘਰਾਂ ਦੀ ਤਾਂ ਬਹੁਤ ਦੂਰ ਦੀ ਗੱਲ ਹੈ ਕਿ ਘਰ ਤਾਂ ਸੇਫ ਹੈਗੇ ਹੀ ਨਹੀਂ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਾਜਕੁਮਾਰ ਹੈ।
ਰਾਜਕੁਮਾਰ ਜੀ, ਇਹ, ਕੀ ਗੱਲ ਹੋਈ ਤੁਹਾਡੇ?
ਇੱਦਾਂ ਜੀ, ਬੇਟਾ ਕੋਈ 3:15 ਵਜੇ ਆਇਆ ਸੀਗਾ, ਰਾਹੁਲ ਹੈ ਬੇਟਾ ਦਾ ਨਾਮ, ਤੇ ਇੱਥੇ ਆਇਆ ਸੀਗਾ ਬਾਹਰ। ਮੈਂ ਉਹਨੂੰ ਕੋਈ ਕੰਮ ਕਿਹਾ ਹੋਇਆ ਸੀਗਾ, ਮੈਂ ਉਹਨੂੰ ਬਾਹਰੋਂ ਬਾਹਰ ਇੱਥੇ ਆਵਾਜ਼ ਮਾਰ ਕੇ ਕਹਿਤਾ ਸੀਗਾ, ਮੈਂ ਕਿਹਾ ਯਾਰ ਉਹ ਕੰਮ ਨਹੀਂ ਕਰਕੇ ਆ। ਮੈਨੂੰ ਉਹਨੇ ਦੱਸਿਆ ਨਹੀਂ ਵੀ ਪੇਮੈਂਟ ਐਕਟੀਵਾ 'ਚ ਪਈ ਹੈ, ਉਹ ਲੈ ਕੇ ਆਇਆ। ਉਹਦੀ ਕੋਈ ਟ੍ਰੇਡ ਫੇਅਰ ਲਗਾਉਂਦਾ ਉੱਥੇ ਬਾਹਰਲੇ ਮੁਲਕਾਂ 'ਚ, ਪੇਮੈਂਟ ਆਣੀ ਸੀ, ਕਿਸੇ ਨੂੰ ਦੇਣੀ ਵੀ ਸੀਗੀ। ਉਹ ਕਹਿੰਦਾ ਮੈਂ ਹੁਣੀ ਜਾਣਾ। ਐਕਟੀਵਾ ਬਾਹਰੋਂ ਬਾਹਰ ਲੈ ਕੇ ਨਾ ਉੱਥੇ ਚਲਾ ਗਿਆ, ਜਿਹੜਾ ਆਪਣਾ ਦੋ ਪਾਰਕਾਂ ਦੇ ਸਾਹਮਣੇ ਗਲੀ ਜਾਂਦੀ ਹੈ ਇੱਕ, ਬੋਤਲਾਂ ਵਾਲੀ ਗਲੀ ਕਰਨੀ ਹੈ, ਤੇ ਉੱਥੇ ਐਕਟੀਵਾ ਲਾ ਕੇ ਆਪਣੀ ਅੰਦਰ ਚਲਾ ਗਿਆ ਸੀਗਾ ਉਹ ਗਲੀ ਦੇ। ਤੇ ਮੈਨੂੰ ਉਹਨੇ ਫਿਰ ਬਾਅਦ ਚ ਉਹ ਡਿੱਗੀ ਉਹਨੇ ਸੰਭਾਲੀ ਹੋਣੀ, ਮੈਨੂੰ ਫੋਨ ਆਇਆ ਉਹਦਾ, ਉਹਦੇ ਪਾਪਾ ਮੈਂ ਪੇਮੈਂਟ ਲੈ ਕੇ ਆਇਆ ਸੀਗਾ 5 ਲੱਖ ਰੁਪਏ, ਤੇ ਇਹਦੇ 'ਚ ਤਾਂ ਕੁਛ ਹੈ ਹੀ ਨਹੀਂ। ਮੈਂ ਕਿਹਾ ਇੱਦਾਂ ਕਿਹਦੀ ਪੇਮੈਂਟ ਲੈ ਕੇ ਆਇਆ ਤੂੰ, ਕਿਹਦੀ ਹੈ? ਤਾਂ ਕਿਸੇ ਨੂੰ ਕਰਨੀ ਸੀਗੀ, ਮੇਰੀ ਸੀਗੀ ਪੇਮੈਂਟ। ਤੇ ਫਿਰ ਜਾ ਕੇ ਸਾਡੇ ਤਾਂ ਘਬਰਾਹਟ ਹੋ ਗਈ, ਇੰਨੇ ਪੈਸੇ ਤੂੰ ਲੈ ਕੇ ਆਇਆ, ਸਾਨੂੰ ਦੱਸਿਆ ਨਹੀਂ ਵੀ ਕਿਵੇਂ ਇਹ ਹੋ ਕਿਵੇਂ ਗਿਆ। ਤੇ ਉੱਥੇ ਫਿਰ ਅਸੀਂ ਭੱਜ ਨੱਠ ਕਰਕੇ ਕੈਮਰੇ ਕੁਮਰੇ ਤਲਾਸ਼ੇ, ਉਹਦੇ 'ਚ ਵੀਡੀਓ ਜਿਹੜੀ ਸਾਡੇ ਸਾਹਮਣੇ ਆਈ ਉੱਥੇ ਦੀ।
ਨੇ 5 ਲੱਖ ਰੁਪਏ ਬੈਂਕ ਚੋਂ ਕਢਾ ਕੇ ਲਿਆਇਆ ਸੀਗਾ ਜੀ?
ਬੈਂਕ 'ਚੋਂ ਜੀ, ਛੋਟੀ ਬਾਰਾਂਦੜੀ PNB bank branch ਹੈਗੀ, ਉੱਥੋਂ ਲੈ ਕੇ ਆਇਆ ਸੀਗਾ ਇਹ।
ਤੇ ਜਿਹੜੇ ਫੋਟੋ 'ਚ ਆ ਰਿਹਾ ਵੀ ਇੱਕ ਬੰਦਾ ਜਿਹੜਾ ਉਹ ਲਿਫਾਫਾ ਲੈ ਕੇ ਜਾ ਰਿਹਾ, ਉਹੀ ਪੇਮੈਂਟ ਸੀਗੀ ਜੀ?
ਬਿਲਕੁਲ ਉਹੀ ਪੇਮੈਂਟ ਸੀਗੀ ਜੀ।
ਤੁਸੀਂ ਪੁਲਿਸ ਨੂੰ ਕੰਪਲੇਂਟ ਲਿਖਾਈ ਹੈ?
ਲਿਖਾਤੀ ਜੀ ਕੰਪਲੇਂਟ।
ਕੀ ਕਹਿੰਦੇ ਨੇ ਪੁਲਿਸ ਵਾਲੇ?
ਪੁਲਿਸ ਵਾਲੇ ਸਾਨੂੰ ਤਸੱਲੀ ਦਾ ਦਵਾ ਰਹੇ ਜੀ, ਅਸੀਂ ਕਾਰਵਾਈ ਕਰ ਰਹੇ ਹਾਂ। ਬੈਂਕ ਗਏ ਨੇ ਉਹ ਮੁੰਡੇ ਨੂੰ ਲੈ ਕੇ, ਕੈਮਰੇ ਉੱਥੇ ਦੇ ਜਿੰਨੇ ਵੀ ਰਸਤੇ 'ਚ ਹੈ ਉੱਥੇ ਦੇ ਬੈਂਕ ਦੇ, ਉਹ ਸਾਰੇ ਟੰਟੋਲ ਰਹੇ ਨੇ ਉੱਥੇ ਦੇ। ਉਹਦੇ ਆਧਾਰ 'ਤੇ ਸਾਨੂੰ ਵਿਸ਼ਵਾਸ ਦਵਾ ਰਹੇ ਹਾਂ ਵੀ ਕਾਰਵਾਈ ਕਰ ਰਹੇ ਹਾਂ ਅਸੀਂ।